ਸਰ, ਇੱਕ ਮਰਨ ਵਰਤ ਤੇ ਬੈਠੇ ਕਿਸਾਨ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਬਹੁਤ ਦਿਨ ਹੋ ਗਏ ਉਹਨਾਂ ਦੀ ਵੀ।
ਦੇਖੋ, ਜਦੋਂ ਤੋਂ ਇਹ ਪੰਜਾਬ ਵਿੱਚ ਇਹ ਸਰਕਾਰ ਆਈ ਹੈ, ਪ੍ਰੋਟੈਸਟ ਹੀ ਪ੍ਰੋਟੈਸਟ ਹੋ ਰਹੇ ਨੇ, ਭਾਵੇਂ ਰੋਡਵੇਜ਼ ਦੇ ਮੁਲਾਜ਼ਮ ਹੋਣ, ਭਾਵੇਂ ਅਧਿਆਪਕ ਹੋਣ, ਭਾਵੇਂ ਫਾਰਮਰ ਹੋਣ, ਭਾਵੇਂ ਬਾਕੀ ਕਰਮਚਾਰੀ ਹੋਣ। ਤੁਸੀਂ ਦੇਖਿਆ ਹੋਵੇਗਾ ਕਿ ਰੋਪੜ ਦੇ ਵਿੱਚ ਕੀ ਕੀਤਾ, ਸੁਸਾਈਡ ਵੀ ਕਰ ਲਿਆ ਸੀ। ਤੇ ਇਸ ਤਰੀਕੇ ਦੀ ਸਰਕਾਰ ਪੰਜਾਬ ਲਈ, ਸਾਰਾ ਪੰਜਾਬ ਕਹਿ ਰਿਹਾ ਜੀ ਕਿ ਸਾਡੇ ਤੋਂ ਗੁਨਾਹ ਹੋ ਗਿਆ, ਗਲਤੀ ਹੋ ਗਈ ਜਿਹੜਾ ਅਸੀਂ ਇਹਨਾਂ ਨੂੰ ਇਲੈਕਟ ਕਰ ਲਿਆ ਔਰ 2 ਸਾਲ ਨਿਕਲ ਨਹੀਂ ਰਹੇ 27 ਤੱਕ ਕਿ ਇਹ ਜਦੋਂ ਇਹਨਾਂ ਤੋਂ ਛੁਟਕਾਰਾ ਹੋਏਗਾ ਪੰਜਾਬ ਨੂੰ, ਪਰ ਅਸੀਂ ਆਸ਼ਵਾਸਨ ਦਿੰਦੇ ਹਾਂ।
ਸਰ, ਜਿਹੜੇ ਜਿਹੜੇ ਖਨੌਰੀ ਬਾਰਡਰ ਤੇ ਬੈਠੇ ਹੋ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਉਹੀ ਕਹਿ ਰਿਹਾ ਜੀ ਕਿ ਖਨੌਰੀ ਬਾਰਡਰ ਤੇ ਵੀ ਜਿਹੜੇ ਬੈਠੇ, ਸੁਪਰੀਮ ਕੋਰਟ ਵਾਰੀ-ਵਾਰੀ ਉਹਨਾਂ ਨੂੰ ਆਦੇਸ਼ ਦੇ ਰਹੀ ਹੈ ਪੰਜਾਬ ਸਰਕਾਰ ਨੂੰ, ਲੇਕਿਨ ਸੁਪਰੀਮ ਕੋਰਟ ਦਾ ਵੀ ਆਦੇਸ਼ ਪੰਜਾਬ ਸਰਕਾਰ ਮੰਨ ਨਹੀਂ ਰਹੀ।
ਉਹਨਾਂ ਦੀਆਂ ਮੰਗਾਂ ਤੇ ਸੈਂਟਰ ਸਰਕਾਰ ਬੀਜੇਪੀ
ਨਹੀਂ, ਇਹ ਬਿਲਕੁਲ ਤੁਹਾਡਾ ਇੱਕ ਰੋਂਗ ਪ੍ਰੋਪੇਗੈਂਡਾ ਹੈ ਕਿ ਨਾਲ ਹੀ ਸਾਡੇ ਜਿਹੜਾ ਹਰਿਆਣਾ ਸਟੇਟ ਹੈ, ਉਹਨਾਂ ਨੇ 30 ਤੋਂ ਜ਼ਿਆਦਾ ਫਸਲਾਂ ਦੇ ਉੱਤੇ MSP ਦਿੱਤੀ ਹੈ। ਪੰਜਾਬ ਸਰਕਾਰ ਕਿਉਂ MSP ਨਹੀਂ ਦੇ ਰਹੀ, ਇਹਦਾ ਸਾਨੂੰ ਕੋਈ ਜਾਣਕਾਰੀ ਨਹੀਂ।